ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਚੋਰਾਂ ਨਾਲ ਮਿਲੀ ਹੋਈ ਸਰਕਾਰ ਮੁਰਦਾਬਾਦ, ਚੋਰਾਂ ਨਾਲ ਮਿਲੀ ਹੋਈ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਚੋਰਾਂ ਨੂੰ ਨਾ ਫੜਨ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅੱਜ ਹਲਕਾ ਘਨੌਰ ਦੀ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਦੀ ਪ੍ਰਧਾਨਗੀ ਦੇ ਵਿੱਚ ਘਨੌਰ ਥਾਣੇ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਭਾਜਪਾ ਵਰਕਰਾਂ ਤੇ ਹਲਕਾ ਘਨੌਰ ਦੇ ਲੋਕਾਂ ਦੇ ਵੱਲੋਂ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਗਿਆ। ਇਸ ਮੌਕੇ ਤੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਹਲਕਾ ਘਨੌਰ ਦੇ ਪਿੰਡਾਂ ਦੇ ਵਿੱਚ ਚੋਰਾਂ ਨੇ ਲੋਕਾਂ ਦਾ ਜਿਉਣਾ ਹਰਾਮ ਕੀਤਾ ਹੋਇਆ। ਚੋਰ ਕਿਸਾਨਾਂ ਦੀਆਂ ਖੇਤਾਂ ਦੇ ਵਿੱਚੋਂ ਮੋਟਰਾਂ ਪੱਟ ਕੇ ਅਤੇ ਸ਼ਹਿਰ ਦੇ ਕਈ ਘਰਾਂ ਤੇ ਦੁਕਾਨਾਂ ਦੇ ਵਿੱਚ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਪੁਲਿਸ ਉਹਨਾਂ ਨੂੰ ਫੜਨ ਦੇ ਵਿੱਚ ਨਾਕਾਮ ਸਾਬਿਤ ਹੋਈ ਹੈ। ਉਹਨਾਂ ਕਿਹਾ ਕਿ ਇੰਨਾ ਹੀ ਨਹੀਂ, ਪਿਛਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਦੇ ਇੱਕ ਦੁਕਾਨਦਾਰ ਨੂੰ ਕੁਝ ਨੌਜਵਾਨਾਂ ਨੇ ਦੁਕਾਨ ਦੇ ਵਿੱਚ ਵੜ ਕੇ ਹੀ ਕੁੱਟਿਆ ਅਤੇ ਉਸ ਦਾ ਸਮਾਨ ਲੁੱਟ ਲਿਆ ਗਿਆ। ਇਸੇ ਦੌਰਾਨ ਉਹਨਾਂ ਕਿਹਾ ਕਿ ਦੁਕਾਨ ਦੇ ਵਿੱਚੋਂ ਪੰਜ ਲੱਖ ਰੁਪਏ ਦੀ ਚੋਰੀ ਹੋਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਹਲਕਾ ਇੰਚਾਰਜ ਵਿਕਾਸ ਸ਼ਰਮਾ ਦਾ।
ਘਨੌਰ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਚੋਰੀਆਂ ਬਹੁਤ ਹੋ ਰਹੀਆਂ ਨੇ। ਚੋਰ ਬਿਲਕੁਲ ਬੇਖੌਫ ਨੇ, ਐਂ ਲੱਗਦਾ ਜਿਵੇਂ ਪੁਲਿਸ ਚੋਰਾਂ ਨਾਲ ਰਲੀ ਹੁੰਦੀ ਹੈ। ਘਨੌਰ ਦੇ ਵੱਖ-ਵੱਖ ਪਿੰਡਾਂ 'ਚ ਕਿਸਾਨ ਭਰਾਵਾਂ ਦੇ ਕਦੇ ਉਹਨਾਂ ਦੇ ਇੰਜਣ ਖੇਤਾਂ 'ਚੋਂ ਪੱਟ ਲਏ, ਮੋਟਰਾਂ ਪੱਟ ਲੀਆਂ, ਮੋਟਰਾਂ ਦੀਆਂ ਕੇਬਲਾਂ ਪੱਟ ਉਹਨਾਂ ਦੀਆਂ ਤੋੜਤੀਆਂ। ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਘਨੌਰ ਸ਼ਹਿਰ 'ਚ ਦੁਕਾਨਦਾਰ ਸਾਡੇ ਜੋ ਵੀਰ ਨੇ, ਉਹਨਾਂ ਦੀ ਦੁਕਾਨਾਂ ਤੇ ਸ਼ਰੇਆਮ ਚੋਰੀਆਂ ਦਿਨ ਖੜੇ। ਸਿੰਦਰ ਕੁਮਾਰ ਸਿੰਦਰ ਜੀ ਨੇ ਘਨੌਰ ਮੱਲਨ ਜੀ, ਉਹਨਾਂ ਦੀ ਦੁਕਾਨ ਤੇ ਛੇ ਨੌਜਵਾਨ ਆਏ ਨਕਾਬਪੋਸ਼, ਹਥਿਆਰ ਉਹਨਾਂ ਕੋਲ ਸੀਗੇ, ਨਾਲੇ ਤਾਂ ਉਹਨਾਂ ਨੂੰ ਕੁੱਟਿਆ, ਨਾਲੇ ਪਚੱਤਰ ਹਜ਼ਾਰ ਰੁਪਏ ਦਾ ਉਹਨਾਂ ਦਾ ਜੋ ਨੁਕਸਾਨ ਕਰ ਗਏ ਉਹ। ਪੰਤਾਲੀ ਹਜ਼ਾਰ ਰੁਪਏ ਉਹਨਾਂ ਕੋਲ ਕੈਸ਼ ਸੀ, ਤੀਹ ਹਜ਼ਾਰ ਰੁਪਏ ਦਾ ਉਹਨਾਂ ਦਾ ਸਮਾਨ ਸੀ ਦੁਕਾਨ ਤੋਂ। ਐਂ ਹੀ ਅਜੇ ਕੁਮਾਰ ਸਿੰਗਲਾ ਇੱਥੇ ਨੇ, ਉਹਨਾਂ ਦੀ ਦੁਕਾਨ ਤੇ ਪੰਜ ਲੱਖ ਰੁਪਏ ਦੀ ਚੋਰੀ ਹੋਈ। ਉਹਨਾਂ ਉਹਨਾਂ ਦਾ ਬੇ- ਬੇਟੇ ਜੇ ਸਿੰਗਲਾ ਜੀ ਦੇ ਐਡਵੋਕੇਟ ਨੇ ਅਮਨ ਜੀ, ਉਹਨਾਂ ਨੇ ਹੁਣੇ ਦੱਸਿਆ ਕਿ ਪੁਲਿਸ ਨੇ ਜਿਹੜੇ ਚੋਰ ਸੀ, ਚੋਰ ਤਾਂ ਫੜ ਲਏ, ਪਰ ਪੁਲਿਸ ਕਹਿੰਦੀ ਹੈ ਵੀ ਇਹਨਾਂ ਕੋਲ ਹੈ ਕੁਛ ਨਹੀਂ, ਇਹ ਖਾ ਪੀ ਗਏ। ਦੇਖੋ ਕਿੱਦਾਂ ਦੇ ਹਾਲਾਤ ਬਣ ਗਏ। ਪੰਜ ਲੱਖ ਦਾ ਉਹਦਾ ਨੁਕਸਾਨ ਹੋਇਆ, ਉਹ ਪੁਲਿਸ ਕਹਿੰਦੀ ਵੀ ਇਹਨਾਂ ਕੋਲ ਹੈ ਕੁਛ ਨਹੀਂ, ਇਹ ਤਾਂ ਖਾ ਪੀ ਗਏ ਚੋਰ। ਉਹ ਪਤਾ ਨਹੀਂ ਚੋਰ ਖਾ ਗਏ, ਪਤਾ ਨਹੀਂ ਪੁਲਿਸ ਖਾ ਗਈ, ਇਹ ਕੁਛ ਨਹੀਂ ਪਤਾ, ਉਹ ਤਾਂ ਰੱਬ ਹੀ ਜਾਣਦਾ।
ਐਂ ਹੀ ਘਨੌਰੀ ਖੇੜੇ ਤੋਂ ਲਾਭ ਸਿੰਘ ਜੀ ਨੇ, ਜੋ ਆਏ ਵੀ ਨੇ ਜੋ ਧਰਨੇ 'ਚ, ਗਰੀਬ ਬੰਦਾ ਵਿਚਾਰਾ, ਉਹਨੇ ਛੇ ਮਹੀਨਿਆਂ 'ਚ ਪੱਚੀ ਛੱਬੀ ਹਜ਼ਾਰ ਰੁਪਇਆ ਇਕੱਠਾ ਕੀਤਾ ਹੋਣਾ ਤੇ ਉਹ ਸਵੇਰੇ ਸਵੇਰੇ ਆਪਣੇ ਘਰ ਤੋਂ ਪਿੰਡ ਘਨੌਰੀ ਖੇੜੇ ਤੋਂ ਘਨੌਰ ਵੱਲ ਆ ਰਿਹਾ ਸੀ। ਉਹਨੂੰ ਨਕਾਬਪੋਸ਼ ਜੋ ਨੌਜਵਾਨ ਸੀ, ਉਹਨਾਂ ਨੇ ਨਾਲੇ ਤਾਂ ਕੁੱਟਿਆ, ਨਾਲੇ ਉਹਦੇ ਛੱਬੀ ਹਜ਼ਾਰ ਰੁਪਏ ਜੇਬ 'ਚੋਂ ਖੋਹ ਲਏ। ਬਾਰ-ਬਾਰ ਪੁਲਿਸ ਸਟੇਸ਼ਨ ਦੇ ਚੱਕਰ ਲਾ ਲਾ ਕੇ ਲਾਭ ਸਿੰਘ ਜੀ ਥੱਕ ਗਏ ਸੀ। ਇਹ ਮੇਰੇ ਕੋਲ ਵੀ ਜਦੋਂ ਆਏ, ਮੈਨੂੰ ਬੜਾ ਪੀੜਾ ਹੋਇਆ, ਮੈਨੂੰ ਬੜਾ ਦੁੱਖ ਹੋਇਆ ਇਹਨਾਂ ਬਜ਼ੁਰਗਾਂ ਨੂੰ ਦੇਖ ਕੇ ਕਿ ਯਾਰ ਇਦਾਂ ਦੇ ਹਾਲਾਤ ਸਾਡੇ ਘਨੌਰ ਦੇ ਬਣ ਗਏ। ਅੱਜ ਜਿਹੜਾ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਦੱਸਣਾ ਚਾਹੂੰਗਾ, ਜਿਹੜਾ ਅੱਜ ਅਸੀਂ ਪ੍ਰਦਰਸ਼ਨ ਕੀਤਾ ਹੈ, ਇਹ ਸਿਰਫ ਇੱਕ ਸੰਕੇਤਿਕ ਧਰਨਾ ਮੈਂ ਇਹਨੂੰ ਕਹੂੰਗਾ ਕਿ ਸੁੱਤੀ ਪਈ ਪੁਲਿਸ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ, ਸੁੱਤੀ ਪਈ ਪੰਜਾਬ ਸਰਕਾਰ ਨੂੰ ਜਗਾਉਣ ਲਈ ਇੱਕ ਇਹ ਸੰਕੇਤਿਕ ਧਰਨਾ ਸੀ। ਜੇ ਇਹ ਨਾ ਸੁਧਰੇ, ਚੋਰਾਂ ਤੇ ਇਹਨਾਂ ਨੇ ਨੱਥ ਨਾ ਪਾਈ, ਉਹਨਾਂ ਨੂੰ ਕਾਬੂ ਨਾ ਕੀਤਾ, ਅੱਜ ਅਸੀਂ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ 'ਚ ਸਾਡੇ ਸਾਥੀ ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ। ਇਹ ਬਿਲਕੁਲ ਘੱਟ ਟਾਈਮ ਤੇ, ਕੱਲ੍ਹ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਸੀ, ਆਪਣੇ ਸਾਥੀਆਂ ਨੂੰ ਮੈਸੇਜ ਲਾਏ ਸੀ, ਸਿਰਫ ਇੱਕ ਦਿਨ ਦੇ ਸ਼ਾਰਟ ਨੋਟਿਸ ਤੇ ਐਡੀ ਵੱਡੀ ਗਿਣਤੀ 'ਚ ਸਾਰੇ ਮੇਰੇ ਪਿੰਡ ਵਾਸੀ ਪਹੁੰਚੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੁਸੀਂ ਦੇਖੋਗੇ, ਮੈਂ ਮੀਡੀਆ ਵਾਲੇ ਵੀਰਾਂ ਨੂੰ ਦੱਸਣਾ ਚਾਹੂੰਗਾ, ਅਸੀਂ ਕੋਈ ਰੋਡ ਨਹੀਂ ਜਾਮ ਕੀਤਾ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸਿਰਫ ਥਾਣੇ ਦੇ ਗੇਟ ਅੱਗੇ ਅਸੀਂ ਇੱਕ ਰੋਸ ਪ੍ਰਦਰਸ਼ਨ ਜੋ ਕੀਤਾ ਹੈ। ਹੁਣ ਸਾਡੀ ਚੇਤਾਵਨੀ ਵੀ ਹੈ ਪੰਜਾਬ ਪੁਲਿਸ ਨੂੰ, ਘਨੌਰ ਪੁਲਿਸ ਨੂੰ ਖਾਸ ਕਰਕੇ, ਕਿ ਜੇ ਚੋਰਾਂ ਨੂੰ ਉਹਨਾਂ ਨੇ ਕਾਬੂ ਨਾ ਕੀਤਾ ਜਾਂ ਚੋਰੀਆਂ ਐਂ ਹੀ ਹੁੰਦੀਆਂ ਰਹੀਆਂ, ਤਾਂ ਅਸੀਂ ਵੱਡੇ ਪ੍ਰਦਰਸ਼ਨ ਲਈ, ਮੈਂ ਆਪਣੇ ਵਰਕਰਾਂ ਨੂੰ ਵੀ, ਸਾਥੀਆਂ ਨੂੰ ਵੀ ਕਹਿਣਾ ਚਾਹੂੰਗਾ, ਵੱਡੇ ਪ੍ਰਦਰਸ਼ਨ ਲਈ ਹਮੇਸ਼ਾ ਤਿਆਰ ਰਹਿਣ। ਕਿਸੇ ਵੀ ਆਪਣੇ ਹਲਕੇ ਦੇ ਪਿੰਡ 'ਚ ਕਿਸੇ ਵੀ ਸਾਥੀ ਨਾਲ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਸਾਨੂੰ ਪਾਰਟੀ ਤੋਂ ਕੋਈ ਮਕਸਦ ਨਹੀਂ। ਸਾਡਾ ਮਕਸਦ ਹੈ ਕਿ ਹਲਕੇ ਘਨੌਰ ਦਾ ਜਿਹੜਾ ਵੀ ਵਿਅਕਤੀ ਹੈ, ਉਹ ਸਾਡਾ ਆਪਣਾ ਹੈ, ਸਾਡਾ ਭਰਾ ਹੈ, ਸਾਡਾ ਬਜ਼ੁਰਗ ਹੈ, ਭਾਵੇਂ ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਕਿਸੇ ਦੀ ਕੋਈ ਸੁਣਵਾਈ ਨਾ ਹੁੰਦੀ ਹੋਵੇ, ਕਿਸੇ ਤੇ ਕੋਈ ਨਜਾਇਜ਼ ਪਰਚਾ ਹੁੰਦਾ ਹੋਵੇ ਜਾਂ ਕਿਸੇ ਨਾਲ ਕੋਈ ਧੱਕਾ ਹੁੰਦਾ ਹੋਵੇ, ਤਾਂ ਸਾਨੂੰ ਯਾਦ ਕਰਨ, ਅਸੀਂ ਡਟ ਕੇ ਉਹਨਾਂ ਦਾ ਸਾਥ ਦੇਵਾਂਗੇ।
क्या नाम है जी?
ਆ, ਜਗਤਾਰ ਸਿੰਘ ਮੇਰਾ ਭਰਾ ਜੀ। ਸਾਡੀ ਚੋਰੀ ਹੋ ਗਈ ਦਸ ਛੇ ਨੂੰ। ਅਸੀਂ ਕੰਪਲੇਂਟ ਲਿਖਾਈ ਘਨੌਰ ਥਾਣੇ ਵਿੱਚ, ਡੇਢ ਮਹੀਨਾ ਹੋ ਗਏ, ਘਨੌਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਅਣਛਾਪੇ ਮੁੰਡੇ ਪੰਜ ਸੱਤ, ਕੋਈ ਤੱਕ ਡੇਢ ਮਹੀਨੇ ਬਾਅਦ ਕੋਈ ਕਾਰਵਾਈ ਨਹੀਂ ਕੀਤੀ। ਵੀਹ ਪੱਚੀ ਹਜ਼ਾਰ ਦਾ ਸਮਾਨ ਆ, ਮੋਟਰ ਪੱਟ ਕੇ ਕੇਬਲ ਕੱਢ ਗਏ, ਰਾਤ ਨੂੰ ਮੋਟਰ ਵੀ ਕੱਢ ਲੈ ਗਏ, ਕੇਬਲ ਹੀ ਕੱਢ ਲੈ ਗਏ। ਅਸੀਂ ਡੇਢ ਮਹੀਨਾ ਹੋ ਗਿਆ ਕੰਪਲੇਂਟ ਕੀਤੀ ਨੂੰ, ਪੁਲਿਸ ਨੇ ਘਨੌਰ ਨੇ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਗੇੜੇ ਮਾਰ ਕੇ ਘਨੌਰ ਥਾਣੇ ਵਿੱਚ ਥੱਕ ਚੁੱਕੇ, ਸਾਡੀ ਕੋਈ ਕਾਰਵਾਈ ਨਹੀਂ ਕੀਤੀ ਗਈ।
सर, क्या नाम है?
ਮੇਰਾ ਨਾਮ ਵਿਸ਼ਾਲ ਬੰਸਲ ਹੈ ਜੀ। ਮੈਂ ਘਨੌਰ ਦਾ ਹੀ ਰਹਿਣ ਵਾਲਾ ਹੈਗਾ ਤੇ ਮੇਰੀ ਦੁਕਾਨ ਮੇਨ ਰੋਡ ਤੇ ਹੀ ਹੈਗੀ ਹੈ। ਤੇ ਪਿਛਲੇ ਸਾਲ ਅ, ਦੋ ਹਜ਼ਾਰ ਤੇਈ ਚ ਨੌਂ ਦਸੰਬਰ ਦੀ ਰਾਤ ਨੂੰ ਮੇਰੇ ਚੋਰੀ ਹੋਈ ਹੈ ਦੁਕਾਨ ਤੇ ਚਾਰ ਲੱਖ ਰੁਪਏ ਦੀ ਕੈਸ਼ ਦੀ, ਤੇ ਪੁਲਿਸ ਵੱਲੋਂ ਸਾਲ ਹੋ ਚੱਲਿਆ ਤਕਰੀਬਨ, ਹੁਣ ਤੱਕ ਕੋਈ ਰਿਕਵਰੀ ਨਹੀਂ ਹੋਈ ਹੈਗੀ, ਨਾ ਕੋਈ ਟਰੇਸਿੰਗ ਹੋਈ ਹੈਗੀ ਹੈ। ਮੈਂ ਸੀਸੀਟੀਵੀ ਫੁਟੇਜ ਵੀ ਦੇ ਦਿੱਤੀ ਸੀਗੀ ਪੁਲਿਸ ਨੂੰ, ਉਹਦੇ ਵਿੱਚ ਸਾਫ਼ ਦਿਖ ਰਿਹਾ ਸੀਗਾ ਵੀ ਦੋ ਮੁੰਡੇ ਪੌੜੀਆਂ ਰਾਹੀਂ ਨੀਚੇ ਉਤਰੇ ਹੈ ਤੇ ਆ ਕੇ ਕੈਸ਼ ਚੱਕ ਕੇ ਲੈ ਗਏ। ਉਹਨਾਂ ਨੇ ਬਾਅਦ ਵਿੱਚ ਜਾਂਦੇ ਹੋਏ ਸੀਸੀਟੀਵੀ ਦੀ ਫੁਟੇਜ, ਮਤਲਬ ਵਾਇਰ ਕੱਟਤੀ। ਕੁਦਰਤੀ ਰਿਕਾਰਡਿੰਗ ਮੇਰੇ ਕੋਲ ਆ ਗਈ ਸੀਗੀ ਤੇ ਮੈਂ ਪੇਸ਼ ਕਰਤੀ ਸੀਗੀ, ਪਰ ਪਰ, ਅ, ਪੁਲਿਸ ਵੱਲੋਂ ਕੋਈ ਰਿਕਵਰੀ ਨਹੀਂ ਹੋਈ ਜੀ, ਨਾ ਕੋਈ ਟਰੇਸਿੰਗ ਹੋਈ ਹੈ। ਇਸ ਗੱਲ ਨੂੰ ਸਾਲ ਹੋ ਚੱਲਿਆ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।